ਹਾਂਜੀ, ਟੂਸ਼ ਪਸ਼ਮੀਨਾ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ, ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਬਾਟਮ ਤੇ ਇਸ ਦੇ ਨਾਲ ਢਾਈ ਮੀਟਰ ਹੀ ਸ਼ਾਲ ਰਹੇਗਾ। ਛੇ ਸੌ ਪੱਚੀ ਦੇ ਵਿੱਚ ਤੁਸੀਂ ਘਰ ਬੈਠੇ ਹੀ ਗਰਮ ਸੂਟ ਬਾਈ ਕਰ ਸਕਦੇ ਹੋ। ਇਹ ਵਾਲੇ ਜੋ ਰਹਿਣਗੇ, ਪੰਜ ਮੀਟਰ ਕਾਟਨ ਰਹੇਗੀ, ਚਾਕਲੇਟ ਕਾਟਨ ਦੇ ਵਿੱਚ ਫੈਂਸੀ ਥ੍ਰੈਡ ਵਰਕ ਹੋਇਆ ਘੇਰੇ ਤੇ, ਫਰੰਟ ਸ਼ਰਟ ਤੇ, ਤੇ ਸਵਾ ਦੋ ਮੀਟਰ ਇਸ ਨਾਲ ਦੁਪੱਟਾ। ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਜਾਰਜਟ ਦਾ ਫੈਬਰਿਕ ਰਹੇਗਾ, ਪੰਜ ਮੀਟਰ ਸੂਟ, ਫਰੰਟ ਤੇ ਵਰਕ, ਬਾਜ਼ੂ ਤੇ, ਬਾਟਮ ਤੇ ਵਰਕ ਮਿਲੇਗਾ। ਸਵਾ ਦੋ ਮੀਟਰ ਜਾਰਜਟ ਦਾ ਦੁਪੱਟਾ ਸੱਤ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਦੁਪੱਟਾ ਸੂਟ ਰਹੇਗਾ ਪੰਜ ਮੀਟਰ ਕਾਟਨ ਦਾ, ਪ੍ਰਿੰਟਡ, ਘੇਰੇ ਤੇ ਵਰਕ ਆ, ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ, ਦੁਪੱਟੇ ਦੇ ਦੋਨੋਂ ਸਾਈਡ ਵਰਕ ਮਿਲੇਗਾ। ਇਹ ਤੁਸੀਂ ਸੱਤ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਸੇਲ ਆ ਜੀ, ਡਿਸਕਾਊਂਟ ਆ ਗਿਆ। ਬਰਬਰੀ ਕੋਟਰਾਈਜ਼ ਮੈਚਿੰਗ ਸੂਟ, ਇੱਕ ਸੌ ਪਚੱਤਰ ਵੱਡੇ ਪਨੇ 'ਚ ਤੇ ਇੱਕ ਸੌ ਪਚੱਤਰ ਵੱਡੇ ਪਨੇ 'ਚ ਬਾਟਮ। ਓਨਲੀ ਤੁਸੀਂ ਇਸ ਪੰਜ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸ਼ਰਟ ਐਂਡ ਬਾਟਮ ਰੈਡੀਮੇਡ ਰਹੇਗਾ ਜੀ ਚਨੂਨ ਸਿਲਕ ਦੇ ਵਿੱਚ। ਲੈਂਥ ਰਹੇਗੀ ਸ਼ਰਟ ਦੀ ਤੁਹਾਨੂੰ ਚਾਲੀ ਇੰਚ ਤੱਕ ਤੇ ਸ਼ਰਾਰਾ ਮਿਲੇਗਾ ਇਕਤਾਲੀ ਇੰਚ, ਤੇ ਚਨੂਨ ਸਿਲਕ ਦਾ ਹੀ ਤਿੰਨੋਂ ਸ਼ਰਟ, ਬਾਟਮ, ਦੁਪੱਟਾ ਰਹੇਗਾ। ਪ੍ਰਾਈਸ ਪੰਦਰਾਂ ਸੌ ਨੜਿੰਨਵੇਂ। ਇਹ ਪਸ਼ਮੀਨਾ ਏਕੇ ਟੈਕਸ ਬ੍ਰਾਂਡ ਤੇ ਰੈਡੀ ਹੋਏ ਨੇ ਸੂਟ। ਘੇਰੇ ਤੇ ਬੈਕ ਵੀ ਇਸ ਦਾ ਵਰਕ ਰਹੇਗਾ, ਬਾਜੂ ਵੀ ਵਰਕ ਆ। ਨੌਂ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਇਨ ਸੂਟ ਨੇ ਤੇ ਬਹੁਤ ਡਿਮਾਂਡ ਸੀ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਇਹ ਵਾਲੇ ਪਸ਼ਮੀਨਾ ਸੂਟ ਰਹਿਣਗੇ, ਆਰੀ ਵਰਕ ਹੋਇਆ ਜੀ ਫਰੰਟ ਤੇ, ਨੈਕ ਤੇ ਐਂਡ ਇਸ ਤੇ ਸ਼ਾਲ ਤੇ ਸਟਾਲ ਤੇ। ਪੰਜ ਮੀਟਰ ਸੂਟ ਮਿਲੇਗਾ ਤੇ ਸਟਾਲ ਸਵਾ ਦੋ ਮੀਟਰ, ਤੇ ਤੁਸੀਂ ਇਹ ਨੌਂ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਗਰਮ ਸੂਟ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹਨਾਂ ਸੂਟਾਂ ਦੇ ਵਿੱਚ ਹੋਰ ਵੀ ਡਿਜ਼ਾਈਨ ਨੇ, ਤਾਂ ਤੁਸੀਂ WhatsApp ਤੇ ਮੈਸੇਜ ਕਰ ਲੈਣਾ, ਤੁਹਾਨੂੰ ਫੋਟੋ ਸੈਂਡ ਕੀਤੀ ਜਾਏਗੀ। ਇਹ ਵੀ ਨਿਊ ਆ ਗਈ ਜੀ ਆਪਣੇ ਕੋਲ ਚੈੱਕ ਦੇ ਵਿੱਚ। ਇਹ ਰਹਿਣਗੇ ਜੀ ਸਟਾਲ ਦੁੱਪਟਾ ਸੂਟ, ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟਡ ਦੁਪੱਟਾ ਇਸ ਦੇ ਨਾਲ, ਵੂਲ ਪਸ਼ਮੀਨਾ ਦਾ ਆਲ ਓਵਰ ਸੂਟ ਰਹੇਗਾ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ ਤੇ ਨਾਲ ਸਵਾ ਦੋ ਮੀਟਰ ਦੁਪੱਟਾ, ਸਟਾਲ ਮਿਲੇਗਾ ਤੇ ਤੁਸੀਂ ਅੱਠ ਸੌ ਦੇ ਵਿੱਚ ਇਹ ਘਰ ਬੈਠੇ ਮੰਗਵਾ ਸਕਦੇ ਹੋ। ਇਹ ਵਾਲਾ ਫੈਬਰਿਕ ਬਨਾਰਸੀ, ਪਿਓਰ ਬਨਾਰਸੀ ਸਿਲਕ ਦੇ ਵਿੱਚ ਨਾਰਮਲ ਪਣੇ ਦੇ ਵਿੱਚ ਮਿਲੇਗਾ। ਸੈਲਫ ਆਲ ਓਵਰ ਜਾਲ ਆ, ਮੈਚਿੰਗ ਬੂਟੀ ਵਾਲਾ। ਜੋ ਫਰੋਂ ਉੱਪਰ ਵਾਲਾ ਫੈਬਰਿਕ ਆ, ਉਹ ਤੁਹਾਨੂੰ ਤਿੰਨ ਸੌ ਨੜਿੰਨਵੇਂ ਪਰ ਮੀਟਰ ਤੇ ਬੂਟੀ ਵਾਲਾ ਤਿੰਨ ਸੌ ਪੰਜਾਹ ਪਰ ਮੀਟਰ ਮਿਲੇਗਾ। ਪਿਓਰ ਦੇ ਵਿੱਚ ਆ, ਤੁਸੀਂ ਇਹ ਵੀ ਬਾਈ ਕਰ ਸਕਦੇ ਹੋ।
ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇ। ਇਹ ਕਾਟਨ ਰਹੇਗੀ, ਕੈਮਰਿਕ ਕਾਟਨ ਦਾ ਪੰਜ ਮੀਟਰ ਸੂਟ ਮਿਲੇਗਾ ਤੇ ਨਾਲ ਸਵਾ ਦੋ ਮੀਟਰ ਦੁਪੱਟਾ ਸ਼ਿਫੋਨ ਦਾ, ਦੋਨੋਂ ਸਾਈਡ ਦੁਪੱਟੇ ਤੇ ਪੱਟੀ ਲੱਗੀ ਮਿਲੇਗੀ। ਛੇ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਕਾਟਨ ਦਾ ਫੈਬਰਿਕ, ਦੁਪੱਟਾ ਸੂਟ ਰਹੇਗਾ ਗਰਮੀਆਂ ਲਈ। ਇਹ ਵਾਲੇ ਰਹਿਣਗੇ ਜੀ ਚਾਕਲੇਟ ਕਾਟਨ ਦੇ ਵਿੱਚ, ਕਲਕੱਤਾ ਕਾਟਨ, ਥ੍ਰੈਡ ਵਰਕ ਹੋਇਆ ਫਰੰਟ ਤੇ, ਢਾਈ ਮੀਟਰ ਬਾਟਮ, ਬਾਟਮ ਤੇ ਵਰਕ ਦੁਪੱਟਾ ਨਾਲ। ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਵੀ ਡਿਸਕਾਊਂਟ ਹੈ ਜੀ। ਜਾਰਜਟ ਡਿਜੀਟਲ ਪ੍ਰਿੰਟਡ ਪੰਜ ਮੀਟਰ ਸੂਟ ਆ, ਸਵਾ ਢਾਈ ਮੀਟਰ ਦੇ ਨਾਲ ਦੁਪੱਟਾ, ਸੱਤ ਸੌ ਵੀਹ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ WhatsApp number ਤੇ ਬੁਕਿੰਗ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਸੋਹਣੇ ਸੂਟ ਹੁੰਦੇ ਨੇ, ਬਹੁਤ ਹੀ ਘੱਟ ਰੇਟ ਤੇ ਹੁੰਦੇ ਨੇ। ਦਿੱਤੇ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਰਿਸਪੌਂਸ ਆ ਰਿਹਾ ਜੀ ਆਰਡਰਾਂ ਦਾ। Thank you ਜੀ ਸਾਰੀਆਂ ਭੈਣਾਂ ਦਾ। ਇਹ ਵਾਲਾ ਬਰਬਰੀ ਜੂਟ ਚੈੱਕ ਦੇ ਵਿੱਚ ਆਰੀ ਵਰਕ ਵਾਲਾ ਸ਼ਰਟ ਰਹੇਗਾ ਤੇ ਇਸ ਦੇ ਨਾਲ ਪਲੇਨ ਮਸਲੀਨ ਦੀ ਬਾਟਮ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ। ਸੱਤ ਸੌ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਰਬਰੀ ਜੂਟ ਚੈੱਕ ਦੇ ਵਿੱਚ ਸ਼ਰਟ ਰਹੇਗਾ। Thank you ਜੀ ਵੀਡੀਓ ਨੂੰ ਐਂਡ ਤੱਕ ਵਾਚ ਕੀਤਾ।